ਤਰਨ ਤਾਰਨ ਜ਼ਿਮਨੀ ਚੋਣ ਜਿੱਤਣ ਦੇ ਲਈ ਸੁਖਬੀਰ ਬਾਦਲ ਦੇ ਵੱਲੋਂ ਗੁਰੂ ਦੀ ਗੋਲਕ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਸਿਰਫ ਤਰਨ ਤਾਰਨ ਦੇ ਵਿੱਚ ਹੀ ਐਸਜੀਪੀਸੀ ਦੇ ਵੱਲੋਂ ਸੱਠ ਦੇ ਕਰੀਬ ਨੌਕਰੀਆਂ ਦੇ ਦਿੱਤੀਆਂ ਗਈਆਂ। ਆਖਰਕਾਰ ਵਿਰੋਧੀਆਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ। ਕੀ ਹੈ ਪੂਰੀ ਕਹਾਣੀ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਸੁਖਬੀਰ ਬਾਦਲ ਤੇ ਵੱਡੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਤਰਨ ਤਾਰਨ ਜ਼ਿਮਨੀ ਚੋਣ ਜਿੱਤਣ ਦੇ ਲਈ ਐਸਜੀਪੀਸੀ ਦੇ ਵੱਲੋਂ ਸੱਠ ਦੇ ਕਰੀਬ ਨੌਕਰੀਆਂ ਸਿਰਫ ਤਰਨ ਤਾਰਨ ਦੇ ਵਿੱਚ ਦੇ ਦਿੱਤੀਆਂ।
ਬਿਲਕੁਲ ਗਗਨ, ਇਹ ਖਬਰ ਕਈ ਦਿਨਾਂ ਦੀ ਚੱਲ ਰਹੀ ਹੈ। ਇਹ ਖਬਰ ਤਿੰਨ ਨਵੰਬਰ ਤੋਂ ਚੱਲਣੀ ਸ਼ੁਰੂ ਹੋਈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਵਾਰ ਫਿਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣੇ। ਉਸ ਦਿਨ ਤੋਂ ਲੈ ਕੇ ਖਬਰ ਬਹੁਤ ਚਰਚਾ 'ਚ ਹੈ। ਅੰਦਰ ਖਾਤੇ ਦੀ ਗੱਲਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਕਿ ਸੱਠ ਨੌਕਰੀਆਂ ਸਿਰਫ ਤੇ ਸਿਰਫ ਤਰਨ ਤਾਰਨ ਵਿਧਾਨ ਸਭਾ ਹਲਕੇ ਨਾਲ ਸੰਬੰਧਿਤ ਲੋਕਾਂ ਨੂੰ ਸ਼੍ਰੋਮਣੀ ਕਮੇਟੀ 'ਚ ਦਿੱਤੀਆਂ ਗਈਆਂ। ਉਹ ਮੇਰੇ ਖਿਆਲ ਉਹਨਾਂ ਨੂੰ ਨਿਯੁਕਤੀ ਪੱਤਰ ਵੀ ਸ਼ਾਇਦ ਦੇ ਦਿੱਤੇ ਗਏ ਹੁਣ। ਇਹ ਚਰਚਾ ਚੱਲ ਰਹੀ ਸੀ, ਧੁਖ ਰਹੀ ਸੀਗੀ ਪਹਿਲਾਂ। ਕੱਲ੍ਹ ਇਸ ਦੇ ਉੱਤੇ ਬਕਾਇਦਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਮੈਦਾਨ 'ਚ ਆਇਆ। ਉਹਨਾਂ ਨੇ ਕਿਹਾ ਕਿ ਗੁਰੂ ਦੀ ਗੋਲਕ ਦੀ ਦੁਰਵਰਤੋਂ ਆਪਣੇ ਉਮੀਦਵਾਰ, ਆਪਣੇ ਸਿਆਸੀ ਹਿੱਤਾਂ ਨੂੰ ਸਾਧਣ ਦੇ ਲਈ ਸੁਖਬੀਰ ਬਾਦਲ ਕਰ ਰਹੇ ਨੇ। ਗਗਨ, ਇਹ 'ਚ ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਚਾਹੇ ਜਦੋਂ ਵੱਖ-ਵੱਖ ਵੀ ਸੀ, ਚਾਹੇ ਇਕੱਠੇ ਸੀ, ਇਹਨਾਂ ਨੇ ਗੁਰੂ ਦੀ ਗੋਲਕ ਦੀ ਵਰਤੋਂ ਅਗਾਹੇ ਵਗਾਹੇ ਕੀਤੀ ਹੈ। ਈਵਨ ਕਿ ਇਹ ਵੀ ਇਲਜ਼ਾਮ ਲੱਗਦੇ ਰਹੇ ਕਿ ਚੋਣਾਂ ਦੇ ਵਿੱਚ ਵੀ ਗੁਰੂ ਦੀ ਗੋਲਕ ਦਾ ਪੈਸਾ ਵਰਤਿਆ ਜਾਂਦਾ ਰਿਹਾ। ਹਾਲਾਂਕਿ ਇਹਦੇ ਬਾਰੇ ਕਦੇ ਕੋਈ ਗੱਲ ਨਿਕਲ ਕੇ ਬਾਹਰ ਨਹੀਂ ਆਈ, ਪਰ ਇਹ ਇਲਜ਼ਾਮ ਐਵੇਂ ਤਾਂ ਨਹੀਂ ਲੱਗਦੇ, ਕਿਤੇ ਤਾਂ ਧੁਖਦਾ ਹੋਊਗੀ ਅੱਗ ਤਾਂ ਹੀ ਧੂੰਆਂ ਉੱਠਦਾ ਰਿਹਾ। ਦੂਰ ਨਾ ਜਾਈਏ, ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਸੁਖਬੀਰ ਸਿੰਘ ਬਾਦਲ ਦੇ ਚਾਚੇ ਦੇ ਮੁੰਡੇ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ ਜਦੋਂ ਬੀਬਾ ਸੁਰਿੰਦਰ ਕੌਰ ਬਾਦਲ ਚੜ੍ਹਾਈ ਕਰਦੇ ਆ, ਉਹਨਾਂ ਦੇ ਭੋਗ ਦੇ ਉੱਤੇ ਜਿਹੜਾ ਲੰਗਰ ਲੱਗਦਾ ਉਹ ਵੀ ਸ਼੍ਰੋਮਣੀ ਕਮੇਟੀ ਨੇ ਲਾਇਆ। ਜਾਣੀ ਕਿ ਇੱਥੋਂ ਤੱਕ ਦੇ ਇਲਜ਼ਾਮ ਬਾਦਲ ਪਰਿਵਾਰ ਤੇ ਹੈ ਨੇ। ਜੇ ਉਹ ਬਾਦਲ ਪਰਿਵਾਰ ਲੰਗਰ ਲਗਵਾ ਸਕਦਾ ਸ਼੍ਰੋਮਣੀ ਕਮੇਟੀ ਤੋਂ ਆਪਣੇ ਭੋਗ ਦੇ ਉੱਤੇ, ਤੇ ਨੌਕਰੀਆਂ ਦੇਣੀਆਂ ਤਾਂ ਉਹਨਾਂ ਦੇ ਲਈ ਕੁਝ ਵੀ ਨਹੀਂ। ਸੁਖਬੀਰ ਬਾਦਲ ਇਸ ਚੋਣ ਨੂੰ ਇਸ ਤਰ੍ਹਾਂ ਨਾਲ ਲੜ ਰਹੇ ਨੇ ਕਿ ਉਹ ਕਿਸੇ ਵੀ ਤਰੀਕੇ ਇਸ ਚੋਣ ਦੇ ਵਿੱਚ ਚੰਗਾ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ। ਉਹਨਾਂ ਦਾ ਟੀਚਾ ਜਿੱਤ ਹੈ, ਪਰ ਉਹ ਕਹਿੰਦੇ ਨੇ ਕਿ ਜੇ ਜਿਹੜੀ ਚੀਜ਼ ਨਿਕਲ ਕੇ ਬਾਹਰ ਆ ਰਹੀ ਹੈ ਕਿ ਜਿੱਤ ਨਹੀਂ ਤਾਂ ਘੱਟੋ ਘੱਟ ਦੂਜੇ ਨੰਬਰ ਤੇ ਹੋਈਏ ਤੇ ਵੋਟਾਂ ਦਾ ਅੰਤਰ ਬਹੁਤ ਘੱਟ ਹੋਵੇ, ਮੰਨ ਲਓ ਵੀ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਹੋਵੇ, ਤੇ ਅਸੀਂ ਤਕੜੇ ਹੋ ਕੇ ਇੱਕ ਪਰਸੈਪਸ਼ਨ ਕ੍ਰੀਏਸ਼ਨ ਕਰ ਸਕੀਏ ਕਿ ਇੱਕ ਪਹਿਲੀ ਗੱਲ ਜਿਹੜੇ ਸ਼ਰੀਕ ਨੇ ਉਹਨਾਂ ਦੇ, ਜਿਹਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ, ਪੁਨਰ ਸੁਰਜੀਤ ਜਾਂ ਜਿੰਨੇ ਵੀ ਧੜੇ ਨੇ, ਖਾਸ ਕਰਕੇ ਅਕਾਲੀ ਦਲ ਪੁਨਰ ਸੁਰਜੀਤ, ਉਹਨਾਂ ਨੂੰ ਸੁਨੇਹਾ ਦਿੱਤਾ ਜਾ ਸਕੇ ਕਿ ਵੀ ਤੁਹਾਡੇ ਪੱਲੇ ਕੁਛ ਨਹੀਂ, ਇੱਧਰ ਹੀ ਆ ਜਾਓ। ਦੂਜਾ, ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਬਿਠਾਈ ਜਾ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਵਿੱਚ ਇੱਕ ਵੱਡੀ ਸਿਆਸੀ ਧਿਰ ਹੈ, ਤੇ ਜਿਹੜਾ ਉਹ ਨੈਰੇਟਿਵ ਸਿਰਜਦੇ ਹੈ ਖੇਤਰੀ ਪਾਰਟੀ, ਮਾਂ ਪਾਰਟੀ, ਯਾਨੀ ਕਿ ਇਸ ਤਰ੍ਹਾਂ ਦੇ ਨੈਰੇਟਿਵ ਉਹ ਹਮੇਸ਼ਾ ਸਿਰਜਦੇ ਆ, ਤਾਂ ਉਹਨਾਂ ਨੂੰ ਜਿਹੜਾ ਉਹ ਪੱਠੇ ਪਾਏ ਜਾ ਸਕਣ, ਉਸ ਚੀਜ਼ ਨੂੰ ਅੱਗੇ ਵਧਾਇਆ ਜਾ ਸਕੇ, ਇਸ ਲਈ ਸੁਖਬੀਰ ਬਾਦਲ ਕੁਝ ਵੀ ਕਰ ਰਹੇ ਨੇ। ਤੁਸੀਂ ਸੁਖਬੀਰ ਬਾਦਲ ਨੇ ਜਿਹੜੇ ਪਰਿਵਾਰ ਨੂੰ ਟਿਕਟ ਦਿੱਤੀ ਹੈ, ਉਸ ਪਰਿਵਾਰ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਨੇ। ਧਰਮੀ ਫੌਜੀ ਵਾਲਾ ਜਿਹੜਾ ਉਹਨਾਂ ਦਾ ਇੱਕ ਕ੍ਰੈਡਿਟ ਹੈ ਕਹਿ ਲਈਏ ਜਾਂ ਉਹਨਾਂ ਦਾ ਇੱਕ ਪੱਖ ਹੈ, ਉਹ ਆਪਣੀ ਥਾਂ ਤੇ ਠੀਕ ਹੈ, ਪਰ ਸਵਾਲ ਇਹ ਹੈ ਕਿ ਫਿਰ ਉਹ ਧਰਮੀ ਫੌਜੀ ਕਿੱਥੇ ਆ ਜਿਹਦੇ ਨਾਂ ਦੇ ਉੱਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ? ਉਹ ਧਰਮੀ ਫੌਜੀ ਨੇ ਤਾਂ ਬਾਹਰ ਆ ਕੇ ਇੱਕ ਵਾਰ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਕਿਹਾ। ਜਿਹੜਾ ਉਹ ਬੀਬਾ ਸੁਖਵਿੰਦਰ ਕੌਰ ਦਾ ਜਵਾਈ ਹੈ ਅੰਮ੍ਰਿਤਪਾਲ ਬਾਠ, ਉਹਦੇ ਤੇ ਬਹੁਤ ਵੱਡੇ ਇਲਜ਼ਾਮ ਨੇ। ਉਹ ਕਿਹਾ ਜਾਂਦਾ, ਉਹ ਉਹ ਕਹਿੰਦੇ ਨੇ ਕਿ ਸਾਨੂੰ ਤਾਂ ਗੈਂਗਸਟਰ ਬਣਾਉਣ ਵਾਲਾ ਹਰਮੀਤ ਸਿੰਘ ਸੀ, ਫਿਰ ਹਰਮੀਤ ਸਿੰਘ ਅਕਾਲੀ ਦਲ 'ਚ ਸੀ। ਯਾਨੀ ਕਿ ਇਹਦਾ ਮਤਲਬ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਚੋਣ ਨੂੰ ਜਿੱਤਣ ਦੇ ਲਈ ਮਨੀਸ਼ ਸਿਸੋਦੀਆ ਵਾਲਾ ਹੀ ਕੰਮ ਕਰ ਰਹੇ ਨੇ। ਜਿਹੜੇ ਕਹਿੰਦੇ ਸੀਗੇ ਕਿ ਸਾਮ ਦਾਮ ਦੰਡ ਭੇਦ, ਸੁਖਬੀਰ ਬਾਦਲ ਵੀ ਉਸੇ ਲਾਈਨ ਦੇ ਉੱਤੇ ਲਗਭਗ ਚੱਲ ਰਹੇ ਨੇ। ਜਿਹੜਾ ਸੱਠ ਨੌਕਰੀਆਂ ਵਾਲਾ ਸਵਾਲ ਹੈ, ਇਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸੀਨੀਅਰ ਆਗੂਆਂ ਦੇ ਵੱਲੋਂ ਲਾਇਆ ਗਿਆ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸੀਨੀਅਰ ਆਗੂ ਤੇਜਾ ਸਿੰਘ ਕਮਾਲਪੁਰ, ਭੁਪਿੰਦਰ ਸਿੰਘ ਸ਼ੇਖੂਪੁਰਾ ਤੇ ਬਾਕੀਆਂ ਨੇ ਮੰਗ ਕੀਤੀ ਹੈ ਕਿ ਇਹਨਾਂ ਸੱਠ ਨੌਕਰੀਆਂ ਦੀ ਜਾਂਚ ਹੋਣੀ ਚਾਹੀਦੀ ਹੈ। ਕਿ ਸੁਭਾਵਿਕ ਜਿਹੀ ਗੱਲ ਹੈ ਗਗਨ ਕਿ ਮੰਨ ਲਿਓ ਕਿ ਦੋ ਬੰਦੇ ਆ ਸਕਦੇ ਨੇ, ਜਦੋਂ ਤੁਸੀਂ ਨੌਕਰੀਆਂ ਰੱਖ ਰਹੇ ਹੋ, ਤੁਸੀਂ ਇਸ਼ਤਿਹਾਰ ਕੱਢ ਰਹੇ ਹੋ, ਫਿਰ ਇੱਕ ਹਲਕੇ 'ਚ ਇੰਨਾ ਬਲਕ 'ਚ ਕਿਵੇਂ ਆ ਗਏ? ਸੁਭਾਵਿਕ ਜਿਹੀ ਗੱਲ ਹੈ, ਇਹਦੀ ਜਾਂਚ ਤਾਂ ਬਣਦੀ ਹੈ ਕਿ ਕੀ ਸਾਰਾ ਟੈਲੈਂਟ, ਸਾਰੇ ਹੁਨਰ ਇੱਕ ਇਕੱਲਾ ਤਰਨ ਤਾਰਨ ਵਿਧਾਨ ਸਭਾ ਹਲਕੇ ਦੇ ਡੇਢ ਦੋ ਸੌ ਪਿੰਡਾਂ 'ਚ ਹੀ ਨੇਗੇ, ਬਾਕੀ ਪੰਜਾਬ ਦੇ ਵਿੱਚ ਹੈ ਨਹੀਂ? ਸਵਾਲ ਨੇ। ਪ੍ਰਧਾਨ ਧਾਮੀ ਹੋਰਾਂ ਨੂੰ ਵੀ ਇਹ 'ਤੇ ਸਪਸ਼ਟੀਕਰਨ ਦੇਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਵੀ ਇਹਦੀ ਮੰਗ ਕੀਤੀ ਹੈ ਤੇ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ। ਜੇ ਇਹਦੇ 'ਚ ਵਾਕਈ ਸੁਖਬੀਰ ਸਿੰਘ, ਵੈਸੇ ਤਾਂ ਇਹ 'ਚ ਕੋਈ ਹੁਣ ਸ਼ੱਕ ਬਾਕੀ ਨਹੀਂ ਰਹਿਣਾ ਚਾਹੀਦਾ, ਕਈ ਸੀਨੀਅਰ ਪੱਤਰਕਾਰਾਂ ਨੇ ਇਸ ਨੂੰ ਪਹਿਲਾਂ ਹੀ ਰਿਪੋਰਟ ਕਰ ਦਿੱਤਾ ਸੀਗਾ ਕਿ ਇੱਦਾਂ ਹੋਣ ਜਾ ਰਿਹਾ। ਹੁਣ ਜਦੋਂ ਇਹ ਸਾਰਾ ਕੁਝ ਹੋ ਚੁੱਕਿਆ ਤਾਂ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ। ਸਵਾਲ ਵੀ ਉੱਠੇ ਨੇ, ਪ੍ਰਧਾਨ ਧਾਮੀ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਨੇਗੇ ਕਿ ਕੀ ਤੁਸੀਂ ਇੱਕ ਸਾਲ ਦੀ ਹੋਰ ਪ੍ਰਧਾਨਗੀ ਵਾਸਤੇ ਗੁਰੂ ਦੇ ਪੈਸੇ ਨੂੰ ਐਵੇਂ ਲੁਟਾ ਸਕਦੇ ਹੋ? ਜਾਣੀ ਕਿ ਤੁਸੀਂ ਧਾਮੀ ਸਾਹਿਬ ਤਾਂ ਪਹਿਲਾਂ ਹੀ ਦੋ ਦਸੰਬਰ ਵਾਲੇ ਫੈਸਲਿਆਂ ਤੋਂ ਬਾਅਦ ਵਿਵਾਦਿਤ ਹੋ ਚੁੱਕੇ ਨੇ ਸਿੱਖ ਪੰਥ ਦੇ ਵਿੱਚ। ਜਿਵੇਂ ਪਹਿਲਾਂ ਉਹਨਾਂ ਦੀ ਪ੍ਰਵਾਨਤਾ ਸੀਗੀ, ਉਸ ਪ੍ਰਕਾਰ ਉਸ ਜਿਹੜਾ ਧਾਮੀ ਉਹਨਾਂ ਦਾ ਕਿਰਦਾਰ ਆ ਉਹ ਨਹੀਂ ਰਿਹਾ। ਤਾਂ ਤੁਸੀਂ ਗੁਰੂ ਦਾ ਗੁਰੂ ਦੀ ਗੋਲਕ ਦਾ ਪੈਸਾ ਇੱਕ ਗੈਂਗਸਟਰ ਦੀ ਸੱਸ ਨੂੰ ਜਿਤਾਉਣ ਦੇ ਲਈ, ਜੇ ਵਿਰੋਧੀਆਂ ਦੇ ਇਲਜ਼ਾਮ ਦੇਖੇ ਜਾਣ ਤਾਂ ਉਹਨੂੰ ਜਿਤਾਉਣ ਦੇ ਲਈ, ਇੱਕ ਤੁਸੀਂ ਗੁਰੂ ਦੀ ਗੋਲਕ ਦਾ ਪੈਸਾ ਸੁਖਬੀਰ ਸਿੰਘ ਬਾਦਲ ਦੀ ਸਿਆਸੀ ਸਾਖ ਬਚਾਉਣ ਦੇ ਲਈ ਜਿਹੜਾ ਉਹ ਲੁਟਾ ਰਹੇ ਹੋ। ਵੱਡਾ ਸਵਾਲ ਇਹ ਹੈ ਕਿ ਇਕੱਲਾ ਤਰਨ ਤਾਰਨ ਦੇ ਵਿੱਚ ਸੱਠ ਬੰਦਿਆਂ ਦਾ ਆਉਣਾ ਤੇ ਉਹਨਾਂ ਸੱਠ ਬੰਦਿਆਂ ਦਾ ਵਿੱਚ ਕੀ ਗੁਣਵੱਤਾ ਹੈ, ਇਹ ਤਾਂ ਫਿਰ ਸਪਸ਼ਟ ਕਰਨਾ ਹੀ ਪੈਣਾ ਹੈ।
ਤਾਂ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਇਲਜ਼ਾਮ ਲਗਾਏ ਗਏ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਿਰਫ ਐਸਜੀਪੀਸੀ ਦੀ ਦੁਰਵਰਤੋਂ ਕਰਕੇ ਸੱਠ ਨੌਕਰੀਆਂ ਸਿਰਫ ਤਰਨ ਤਾਰਨ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇਸ ਖਬਰ ਬਾਰੇ ਕੀ ਰਾਏ ਰੱਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।